ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜੀ ਜਿੱਦਾਂ ਤੁਹਾਨੂੰ ਵੀ ਪਤਾ ਹੀ ਆ ਕਿ ਸੰਗਰਾਂਦ ਦਾ ਦਿਹਾੜਾ ਆ, ਸਾਉਣ ਮਹੀਨਾ ਚੜ੍ਹ ਗਿਆ ਜੀ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ ਜੀ। ਤੇ ਮੈਂ ਅੱਜ video ਤਾਂ ਬਣਾਉਣ ਲੱਗੀ ਵੀ ਆਪਾਂ ਗਏ ਗੁਰਦੁਆਰਾ ਸਾਹਿਬ, ਤੇ ਮੈਨੂੰ ਪਹਿਲਾ ਟਾਈਮ ਜੋ ਆਪਾਂ ਜਦੋਂ ਗੁਰਦੁਆਰੇ ਪਹਿਲਾਂ ਜਾਂਦੇ ਹੁੰਦੇ ਸੀ ਨਾ, ਕਾਫੀ ਸਾਲ ਪਹਿਲਾਂ, ਅੱਜ ਤੋਂ ਘੱਟੋ ਘੱਟ ਵੀ ਤੀਹ ਬੱਤੀ ਸਾਲ ਪਿੱਛੇ ਜਾਈਏ, ਤੇ ਮੈਨੂੰ ਉਹ ਸਮਾਂ ਯਾਦ ਆ ਗਿਆ ਵੀ ਅੱਗੇ ਕਿੱਦਾਂ ਗੁਰਦੁਆਰੇ ਜਾਂਦੇ ਸੀਗੇ। ਹਰ ਇੱਕ ਨੇ ਕਿਸੇ ਨੇ ਥਾਲੀ ਦੇ ਵਿੱਚ ਦਾਣੇ ਪਾਏ ਹੋਣੇ, ਉੱਤੇ ਚਿੱਟੇ ਰੁਮਾਲ ਦਿੱਤੇ ਹੋਣੇ, ਜਾਂ ਕਿਸੇ ਨੇ ਆਟਾ ਪਾਇਆ ਹੋਣਾ, ਉੱਤੇ ਰੁਮਾਲ ਦਿੱਤਾ ਹੋਣਾ, ਜਾਂ ਰੋਟੀ ਕੋਈ ਬਣਾ ਕੇ ਲਿਜਾਂਦਾ ਸੀ, ਪ੍ਰਸ਼ਾਦੇ ਬਣਾ ਕੇ ਲੈ ਕੇ ਜਾਂਦੇ ਹੁੰਦੇ ਸੀ ਗੁਰਦੁਆਰਾ ਸਾਹਿਬ। ਤੇ ਪਰ ਹੁਣ ਉਹ ਗੱਲਾਂ ਤਾਂ ਅੱਗੇ ਵਾਲੀਆਂ ਰਹਿ ਹੀ ਨਹੀਂ ਗਈਆਂ। ਹੁਣ ਤਾਂ ਜਿਹੜਾ ਕਿਹੜਾ ਆ, ਬਸ ਜਿੰਨੇ ਪੈਸੇ ਮਾਇਆ ਚੜਾਉਣੀ ਹੁੰਦੀ ਆ, ਰੁਮਾਲ 'ਚ ਲਪੇਟਦੇ ਆ ਤੇ ਚਲੇ ਜਾਂਦੇ ਆ। ਤਾਂ ਮੈਨੂੰ ਨਾ ਉਹ ਟਾਈਮ ਯਾਦ ਆਇਆ, ਤਾਂ ਮੈਂ ਕਿਹਾ ਚੱਲ ਅੱਜ ਆਪਾਂ ਇਹ video ਬਣਾਉਂਦੇ ਆ। ਤੇ ਤੁਸੀਂ ਮੇਰੀ ਨਾ video ਚੱਲਦੀ ਚੱਲਦੀ ਤੁਸੀਂ ਵੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਹੁਣ ਆਪਾਂ ਗੱਲ ਕਰਦੇ ਹਾਂ ਜੀ ਵੀ ਤੁਸੀਂ ਦੱਸੋ, ਤੁਸੀਂ ਵੀ ਇਸੇ ਤਰ੍ਹਾਂ ਹੀ ਜਾਂਦੇ ਹੁੰਦੇ ਸੀ? ਅਸੀਂ ਜਦ ਮਤਲਬ ਅੱਜ ਤੋਂ ਪਹਿਲਾਂ ਤੀਹ ਬੱਤੀ ਸਾਲ ਪਹਿਲਾਂ ਦੀ ਗੱਲ ਆ ਵੀ ਜਦੋਂ ਅਸੀਂ ਗੁਰਦੁਆਰਾ ਸਾਹਿਬ ਜਾਣਾ ਤਾਂ ਅਸੀਂ ਥਾਲੀ ਦੇ ਵਿੱਚ ਆਟਾ ਲੈ ਕੇ ਉੱਤੇ ਚਿੱਟਾ ਰੁਮਾਲ ਦੇ ਕੇ ਲੈ ਕੇ ਜਾਣਾ। ਜਦੋਂ ਬੱਚੇ ਸਾਡੇ ਵੀ ਛੋਟੇ ਸੀਗੇ, ਉਹਨਾਂ ਨੇ ਗੁਰਦੁਆਰਾ ਸਾਹਿਬ ਜਾਣਾ ਤਾਂ ਕੌਲੀਆਂ 'ਚ ਆਟਾ ਪਾ ਕੇ ਦੇ ਦੇਣਾ ਤੇ ਸਾਰੇ ਕਹਿਣਾ ਵੀ ਤਿੰਨਾਂ ਨੇ ਕਹਿਣਾ ਸੀ ਕੌਲੀ 'ਚ ਵੱਖਰਾ ਵੱਖਰਾ ਆਟਾ ਲੈ ਕੇ ਜਾਣਾ, ਸਾਰੇ ਇੱਦਾਂ ਹੀ ਜਾਂਦੇ ਸੀ। ਤੇ ਹੁਣ ਤਾਂ ਕੋਈ ਇੱਦਾਂ ਦੇ ਕੰਮ ਹੀ ਨਹੀਂ ਰਹਿ ਗਏ ਹੈਗੇ। ਤੇ ਕਰਨ ਵੀ ਕੀ, ਅਗਲੇ ਆਟੇ ਵੀ ਮੁੱਲ ਦੇ ਹੋ ਗਏ ਹੁਣ ਤਾਂ। ਅਗਲੇ ਕਹਿੰਦੇ ਪੈਸੇ ਲੈ ਜਾਓ, ਚੜ੍ਹਾ ਆਵੋ, ਗੁਰਦੁਆਰੇ ਜਾ ਆਵੋ। ਅੱਛਾ, ਜਦ ਆਪਾਂ ਗੁਰਦੁਆਰੇ ਸਾਹਿਬ ਗਏ ਜੀ, ਉੱਥੋਂ ਦਾ ਕਹਿੰਦੇ ਜੀ ਸੱਤ ਵਜੇ ਦਾ ਟਾਈਮ ਆ ਇੱਥੇ ਤੇ ਅਰਦਾਸ ਸੱਤ ਵਜੇ ਹੋ ਜਾਂਦੀ ਆ। ਆਪਾਂ ਗੁਰਦੁਆਰਾ ਸਾਹਿਬ ਗਏ, ਮੱਥਾ ਟੇਕਿਆ ਤੇ ਪਰਿਕਰਮਾ ਕਰਕੇ ਜੀ ਆਪਾਂ ਬਹਿ ਗਏ। ਉੱਥੇ ਸੇਵਾਦਾਰ ਜਿਹੜੇ ਸੀਗੇ ਉਹਨਾਂ ਨੇ ਸਾਨੂੰ ਪ੍ਰਸ਼ਾਦ ਦਿੱਤਾ। ਪੰਜ ਕੁ ਮਿੰਟ ਆਪਾਂ ਵੀ ਬੈਠੇ ਤੇ ਪ੍ਰਸ਼ਾਦ ਛਕਿਆ ਤਾਂ ਆਪਾਂ ਘਰ ਨੂੰ ਆ ਗਏ। ਦੇਖੋ ਇੰਨੀ ਜਲਦੀ ਅਰਦਾਸ ਹੋ ਜਾਂਦੀ ਆ, ਮੈਂ ਕਹਿੰਦੀ ਆ ਫਿਰ ਵੀ ਨੌ ਕੁ ਵਜੇ ਦਾ ਟਾਈਮ ਤਾਂ ਹੋਣਾ ਹੀ ਚਾਹੀਦਾ ਆ। ਵੀ ਘਰ 'ਚ ਕਈ ਵਾਰੀ ਜਨਾਨੀਆਂ ਹੁੰਦੀਆਂ, ਕਹਿਣਾ ਚਲੋ ਬੰਦੇ ਕੰਮਾਂ 'ਤੇ ਚੱਲ ਜਾਣ, ਫਿਰ ਗੁਰਦੁਆਰਾ ਸਾਹਿਬ ਜਾਂਦੇ ਆ। ਚਲੋ ਬਾਕੀ ਤਾਂ ਜਿੱਦਾਂ ਜਿੱਦਾਂ ਅਗਲਿਆਂ ਨੂੰ ਠੀਕ ਲੱਗਦਾ ਉੱਦਾਂ ਹੀ ਕਰਨਾ ਆ। ਕਿ ਹੋ ਸਕਦਾ ਉਹਨਾਂ ਦੇ ਗੁਰਦੁਆਰਾ ਸਾਹਿਬ ਜਿਹੜੇ ਪਾਠੀ ਸਿੰਘ ਸੇਵਾਦਾਰ ਲੱਗੇ ਹੁੰਦੇ ਆ, ਸ਼ਾਇਦ ਉਹ ਵੀ ਹੋਰ ਕਿਤੇ ਕੰਮ ਕਰਦੇ ਹੋਣਗੇ, ਉਹਨਾਂ ਨੇ ਵੀ ਜਲਦੀ ਜਾਣਾ ਹੋਊਗਾ। ਪਰ ਜੇ ਥੋੜ੍ਹਾ ਜਿਹਾ ਲੇਟ ਹੋਵੇ ਤਾਂ ਮੈਂ ਕਹਿੰਦੀ ਹਾਂ ਵੀ ਬਹੁਤ ਵਧੀਆ ਹੋਵੇ। ਤਾਂ ਸੱਤ ਵਜੇ ਜਦ ਆਪਾਂ ਗਏ ਜੀ, ਉੱਥੇ ਅਰਦਾਸ ਹੋ ਚੁੱਕੀ ਸੀ। ਬਸ ਜਿਹੜੇ ਆਈ ਜਾਂਦੇ ਸੀ ਉਹ ਪ੍ਰਸ਼ਾਦ ਲੈ ਕੇ ਵਾਪਸ ਜਾਈ ਜਾਂਦੇ ਸੀ। ਨਾ ਆਪਾਂ ਕੋਈ ਬਾਣੀ ਸੁਣੀ, ਨਾ ਆਪਾਂ ਕੋਈ ਸ਼ਬਦ ਸੁਣਿਆ। ਉਹੀ ਗੱਲ ਹੋਈ ਵੀ ਆਪਾਂ ਤਾਂ ਕਾਰਵਾਈ ਪਾਉਣ ਜਾਂਦੇ ਹਾਂ, ਕਾਰਵਾਈ ਪਾਈ, ਪ੍ਰਸ਼ਾਦ ਲਿਆ ਤਾਂ ਆਪਾਂ ਘਰ ਨੂੰ ਵਾਪਸ ਆ ਗਏ।
ਤਾਂ ਫਿਰ ਹੋਰ ਕਿਤੇ ਜਾਣ ਲਈ ਵੀ ਹੁਣ ਘਰ ਦਾ ਕੋਈ ਸਾਧਨ ਵੀ ਹੈ ਨਹੀਂ ਵੀ ਜਿਹੜਾ ਆਪਾਂ ਹੋਰ ਗੁਰਦੁਆਰਾ ਸਾਹਿਬ ਜਾ ਆਈਏ, ਨਹੀਂ ਤਾਂ ਹੋਰ ਕਿਤੇ ਜਾ ਆਉਂਦੇ, ਹੈ ਨਾ। ਨਾਲੇ ਚਲੋ ਕਹਿੰਦੇ ਵਧੀਆ ਲੱਗਦਾ ਹੈ ਸੰਗਰਾਂਦ 'ਤੇ ਜਾਣਾ। ਅਤੇ ਬਸ ਮੈਂ ਤਾਂ ਇਹੀ ਗੱਲ ਕਰਨੀ ਸੀਗੀ ਵੀ ਹੁਣ ਦਾ ਸਮਾਂ, ਪਹਿਲਾ ਸਮਾਂ ਬਹੁਤ ਯਾਦ ਆਉਂਦਾ ਆ ਜਦੋਂ ਆਪਾਂ ਹੁਣ ਇਹ ਚੀਜ਼ਾਂ ਨੂੰ ਦੇਖਦੇ ਹਾਂ। ਮੋਬਾਇਲਾਂ ਨੇ ਦੁਨੀਆ ਨੂੰ ਕਿੱਥੇ ਦੀ ਕਿੱਥੇ ਕਹਿੰਦੇ ਹੁੰਦੇ ਪਹੁੰਚਾ ਦਿੱਤਾ ਆ। ਹੁਣ ਤਾਂ ਪੁੱਛੋ ਹੀ ਨਾ, ਕੋਈ ਸਮਾਂ ਹੀ ਨਹੀਂ ਰਹਿ ਗਿਆ ਅੱਗੇ ਵਾਲਾ, ਹੈ ਨਾ। ਨਹੀਂ ਤਾਂ ਅੱਗੇ ਪ੍ਰਸ਼ਾਦੇ ਜਦੋਂ ਜਨਾਨੀਆਂ ਬਣਾ ਕੇ ਲਿਜਾਂਦੀਆਂ ਹੁੰਦੀਆਂ ਸੀਗੀਆਂ ਅਤੇ ਪ੍ਰਸ਼ਾਦੇ ਵੀ ਦੇਖ ਲਓ, ਉੱਥੇ ਭਾਈ ਜਿਹੜੇ ਹੁੰਦੇ ਸੀਗੇ ਪਾਠੀ ਸਿੰਘ ਸੇਵਾਦਾਰ, ਉਹਨਾਂ ਦੇ ਘਰ ਪ੍ਰਸ਼ਾਦੇ, ਮਤਲਬ ਉਹ ਆਪਣੇ ਘਰ ਪ੍ਰਸ਼ਾਦੇ ਵਰਤ ਲੈਂਦੇ ਹੁੰਦੇ ਸੀਗੇ, ਜਾਣੀ ਉਹਨਾਂ ਦਾ ਪਰਿਵਾਰ ਉਹ ਪ੍ਰਸ਼ਾਦੇ ਛਕ ਲੈਂਦਾ ਸੀ। ਹੁਣ ਤਾਂ ਕੋਈ ਨਾ ਦੇਗ ਬਣਾ ਕੇ ਲਿਜਾਂਦਾ ਆ, ਨਾ ਘਰੋਂ ਕੋਈ ਪ੍ਰਸ਼ਾਦੇ ਬਣਾ ਕੇ ਲਿਜਾਂਦਾ ਆ। ਬਸ ਹੁਣ ਕੰਮ ਹੀ ਇੱਦਾਂ ਦੇ ਰਹਿ ਗਏ ਆ। ਜੇ ਕਿਸੇ ਨੇ ਘਰ ਵੀ ਪਾਠ ਕਰਾਉਣਾ ਹੁੰਦਾ ਆ, ਉਹ ਘਰ ਪਾਠ ਨਹੀਂ ਕਰਾਉਂਦੇ, ਉੱਥੇ ਕਹਿ ਦਿੰਦੇ ਆ ਘਰ ਤਾਂ ਖਿਲਾਰੇ ਪਊਗੇ। ਹੁਣ ਤਾਂ ਦੂਸਰਾ ਗੁਰਦੁਆਰਾ ਸਾਹਿਬ ਜਾ ਕੇ ਉੱਥੇ ਬਸ ਪੂਜਾ ਦਿੰਦੇ ਆ ਆਪਣੀ ਜਿੰਨੇ ਵੀ ਹੁੰਦੀ ਸੇਵਾਦਾਰਾਂ ਦੀ, ਅਤੇ ਉੱਥੇ ਪਾਠ ਕਰਾ ਦਿੰਦੇ ਆ, ਉੱਥੇ ਰਿਸ਼ਤੇਦਾਰ ਆ ਜਾਂਦੇ, ਉੱਥੋਂ ਹੀ ਉਹ ਵਾਪਸ ਚਲ ਜਾਂਦੇ ਆ। ਅੱਗੇ ਕਹਿਣਾ ਨਹੀਂ, ਮਹਾਰਾਜ ਦਾ ਸਰੂਪ ਘਰ ਆਊਗਾ, ਵੀ ਵਧੀਆ ਹੁੰਦਾ ਆ, ਬਰਕਤ ਹੁੰਦੀ ਆ, ਹੈ ਨਾ। ਅਤੇ ਇੱਕ ਗੱਲ ਹੋਰ ਆ ਵੀ ਜਦੋਂ ਆਪਾਂ ਨੂੰ ਦੇਗ ਦਾ ਪ੍ਰਸ਼ਾਦ ਮਿਲਦਾ ਆ ਨਾ, ਆਪਾਂ ਪਹਿਲਾਂ ਹੀ ਬਾਬੇ ਨੂੰ ਕਹਿ ਦਿੰਦੇ ਆ ਵੀ ਇੱਦਾਂ ਕਰਕੇ ਵੀ ਸਵਾਈ ਗੱਫਾ ਦਿਓ ਆਪਾਂ ਨੂੰ, ਪਰ ਇੱਦਾਂ ਨਹੀਂ ਆਪਾਂ ਨੂੰ ਕਰਨਾ ਚਾਹੀਦਾ। ਜਾਂ ਫਿਰ ਆਪਾਂ ਪ੍ਰਸ਼ਾਦ ਲੈ ਲੈਂਦੇ ਹਾਂ ਅਤੇ ਥੋੜ੍ਹਾ ਥੋੜ੍ਹਾ ਕਰਕੇ ਆਲੇ ਦੁਆਲੇ ਵੰਡ ਦਿੰਦੇ ਹਾਂ ਇੱਦਾਂ ਇੱਦਾਂ ਕਰਕੇ, ਉਹ ਵੀ ਨਹੀਂ ਆਪਾਂ ਨੂੰ ਕਰਨਾ ਚਾਹੀਦਾ। ਦੇਖੋ, ਉਹ ਆਪਾਂ ਨੂੰ ਗੁਰੂ ਘਰੋਂ ਆਪਾਂ ਨੂੰ ਉਹ ਆਪਣਾ ਹਿੱਸਾ ਮਿਲਿਆ ਹੋਇਆ ਆ, ਤਾਂ ਆਪਾਂ ਕਿਉਂ ਆਪਾਂ ਅੱਗੇ ਦੇ ਅੱਗੇ ਵੰਡੇ ਜਾ ਵੰਡੀ ਜਾਂਦੇ ਹਾਂ? ਬਾਕੀ ਵੀ ਤਾਂ ਆਪਾਂ ਨੂੰ ਪਰਮਾਤਮਾ ਨੇ ਇੰਨਾ ਕੁਛ ਦਿੱਤਾ ਹੋਇਆ, ਉਹ ਤਾਂ ਆਪਾਂ ਵੰਡਣ ਦਾ ਕਦੇ ਨਾਂ ਨਹੀਂ ਲੈਂਦੇ। ਇਸ ਕਰਕੇ ਮੈਂ ਇਹ ਕਹਿੰਦੀ ਹਾਂ, ਜੋ ਵੀ ਪਰਮਾਤਮਾ ਗੁਰੂ ਘਰੋਂ ਆਪਾਂ ਨੂੰ ਮਿਲਦਾ ਆ ਨਾ ਪ੍ਰਸ਼ਾਦ, ਉਹਦੇ ਹੱਕਦਾਰ ਤੁਸੀਂ ਆ, ਉਹਨੂੰ ਤੁਸੀਂ ਆਪ ਹੀ ਛਕਿਆ ਕਰੋ। ਇੱਦਾਂ ਦੂਸਰਿਆਂ ਦੇ ਵਿੱਚ ਵੰਡਣ ਦੀ ਕੋਈ ਲੋੜ ਨਹੀਂ ਹੁੰਦੀ। ਅਤੇ ਨਾ ਇੱਕ ਇਹ ਤਾਂ ਚਲੋ ਇੱਕ ਦੂਸਰੇ ਨੂੰ ਦੇ ਦਿੰਦੇ ਆ, ਉਹ ਕਾਫੀ ਹੱਦ ਤੱਕ ਚਲੋ ਫਿਰ ਵੀ ਮੈਂ ਕਹਿੰਦੀ ਸਹੀ ਆ, ਪਰ ਨਹੀਂ, ਵੈਸੇ ਤਾਂ ਪ੍ਰਸ਼ਾਦ ਆਪ ਹੀ ਛਕਣਾ ਚਾਹੀਦਾ ਆ। ਅਤੇ ਇੱਕ ਹੋਰ ਜੋ ਪ੍ਰਸ਼ਾਦ ਦੀ ਹੋਰ ਵੀ ਜ਼ਿਆਦਾ ਬੇਅਦਬੀ ਕਰਦੇ ਆ, ਉਹ ਕੌਣ ਆ? ਜਿਹੜਾ ਪ੍ਰਸ਼ਾਦ ਲੈ ਕੇ ਤਾਂ ਬਾਅਦ 'ਚ ਇੱਦਾਂ ਕਿਤੇ ਕੰਧਾਂ 'ਤੇ, ਕਿਤੇ ਓਟਿਆਂ ਜਿਹਾਂ 'ਤੇ ਰੱਖਦੇ ਰਹਿਣਗੇ। ਕਿਉਂ ਕਰਦੇ ਆ ਜੀ ਆਪਾਂ ਇਸ ਤਰ੍ਹਾਂ? ਕਿਉਂ ਪ੍ਰਸ਼ਾਦ ਨੂੰ ਆਪਾਂ ਉਹ ਕੀ ਉਹ ਕਹਿ ਦਿੰਦੇ ਵੀ ਇਹ ਚੱਲ ਕੁੱਤਾ ਖਾ ਲੂਗਾ। ਕਿਉਂ ਪ੍ਰ ਪ੍ਰਸ਼ਾਦ ਨੂੰ ਅਸੀਂ ਕਿਉਂ ਕੁੱਤਿਆਂ ਗਵਾਉਣੀ ਕਰਦੇ ਹਾਂ? ਕੁੱਤਿਆਂ ਗਵਾਉਣੀ ਕਿਹੜੀ ਚੀਜ਼ ਨੂੰ ਕੀਤਾ ਜਾਂਦਾ ਆ? ਅਤੇ ਪ੍ਰਸ਼ਾਦ ਉਹ ਗੁਰੂ ਘਰੋਂ ਮਿਲਿਆ ਹੋਇਆ ਪ੍ਰਸ਼ਾਦ ਆ, ਉਹ ਬਹੁਤ ਕਹਿੰਦੇ ਹੁੰਦੇ ਕਰਮਾਂ ਵਾਲਿਆਂ ਨੂੰ ਹੀ ਮਿਲਦਾ ਆ। ਇਹ ਪ੍ਰਸ਼ਾਦ ਦੀ ਕੀਮਤ ਜਿਹੜੀ ਆ, ਇਹ ਕੋਈ ਕੋਈ ਜਾਣਦਾ ਆ। ਅਤੇ ਤੁਹਾਨੂੰ ਇਹ ਮੇਰੀ video ਕਿਸ ਤਰ੍ਹਾਂ ਦੀ ਲੱਗੀ ਆ? ਜੇ ਚੰਗੀ ਲੱਗੀ ਹੋਵੇ, video ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।